ਜਿਹੜੇ ਲੋਕੀ ਤ੍ਰਿਫਲਾ ਲੈਂਦੇ ਆ, ਉਹਨਾਂ ਦੀ ਗੱਟ ਹੈਲਥ ਇੰਨੀ ਸਟਰੋਂਗ ਹੋ ਜਾਂਦੀ ਹੈ ਵੀ ਜਿਹਨੂੰ ਪਹਿਲਾਂ ਕਹਿੰਦੇ ਸਾਡੇ ਵੈਦ, ਅਸੀਂ ਤਾਂ ਨਹੀਂ ਬੋਲਦੇ ਇਹ ਗੱਲਾਂ, ਕਿਉਂਕਿ ਪਹਿਲਾਂ ਲੋਕੀ ਵੀ ਓਨੇ ਕੀ ਹੁੰਦੇ ਸੀ, ਉਸ ਤਰ੍ਹਾਂ ਦੀਆਂ ਗੱਲਾਂ ਸੁਣਦੇ ਸੀ, ਅੱਛੀਆਂ ਲੱਗਦੀਆਂ ਸੀ, ਪੱਥਰ ਹਜ਼ਮ ਹੋ ਜਾਂਦੇ ਨੇ।
ਹੂੰ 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 ਹੂੰ
ਹੁਣ ਪੱਥਰ ਕਿਸੇ ਨੇ ਖਾਣੇ ਥੋੜ੍ਹੀ ਆ, ਮਤਲਬ ਕਹਿਣ ਦਾ ਮਤਲਬ ਇੱਕ ਐਗਜ਼ਾਮਪਲ ਸੀ ਕਿ ਪੱਥਰ ਹਜ਼ਮ ਦਾ ਕੰਮ ਕਰਦਾ ਹੈ ਤ੍ਰਿਫਲਾ ਜਿਹੜਾ ਹੈਗਾ, ਤਾਂ ਇਹ ਇੱਕ ਗੱਟ ਹੈਲਥ ਵਾਸਤੇ ਬਹੁਤ ਗੁੱਡ ਸਰੋਤ ਦਿੱਤਾ ਗਿਆ ਜੀ।
ਬਿਲਕੁਲ ਬਿਲਕੁਲ। ਹੂੰ ਹੂੰ ਬਹੁਤ ਵਧੀਆ ਗੱਲ ਹੈ ਨਾ, ਜੇ ਗੱਟ ਤੁਹਾਡਾ ਠੀਕ ਹੈ, ਤੁਹਾਡੇ ਫੇਸ 'ਤੇ ਗਲੋ ਵੀ ਹੈ, ਤੁਸੀਂ ਤੰਦਰੁਸਤ ਵੀ ਹੋ, ਪੇਟ ਵੀ ਵਧੀਆ ਸਾਫ਼ ਹੁੰਦਾ ਹੈ, ਤੁਸੀਂ ਐਕਸਰਸਾਈਜ਼ ਵੀ ਕਰਦੇ ਹੋ, ਸਟੈਮਨਾ ਵੀ ਬਣਦਾ।
ਹਾਂ, ਬਿਲਕੁਲ ਬਿਲਕੁਲ।
ਸੋ ਤ੍ਰਿਫਲਾ ਇਹ ਤਾਂ ਵੇਦਾਂ ਤੋਂ ਮੈਨੂੰ ਲੱਗਦਾ ਤੁਸੀਂ ਸਾਰਾ ਰਿਸਰਚ ਕੀਤਾ ਨਾ।
ਆਯੁਰਵੇਦ, ਬਿਲਕੁਲ, ਜੋ ਆਯੁਰਵੇਦ ਦੇ ਗ੍ਰੰਥ 'ਚ ਲਿਖਿਆ ਜੀ, ਤੁਸੀਂ ਦੇਖੋ ਇਹਨੂੰ ਗੂਗਲ ਸਰਚ ਕਰ ਲਓ, ਅੱਜ ਕੱਲ੍ਹ ਤਾਂ ਗੂਗਲ ਤੋਂ ਬੜਾ ਗੁਰੂ ਇਹ ਨਹੀਂ ਕੋਈ ਹੈਗਾ, ਹਰ ਇੱਕ ਬੰਦੇ ਦਾ ਗੁਰੂ ਗੂਗਲ ਹੈ।
ਹਾਂਜੀ ਹਾਂਜੀ। ਹਾਂ ਹਾਂ ਹਾਂ।
ਤੁਸੀਂ ਉਹਦੇ 'ਤੇ ਲਿਖੋ ਤ੍ਰਿਫਲਾ ਪਾਊਡਰ, ਤਾਂ ਸਭ ਤੋਂ ਉੱਪਰ ਤ੍ਰਿਫਲਾ ਜਿਹੜਾ ਆਪਣੀ ਕੰਪਨੀ ਦਾ ਵੈਦਵਾਨ ਦਾ ਆਉਂਦਾ।
ਰਾਈਟ ਰਾਈਟ। ਹਾਂ ਹਾਂ।
ਤੁਸੀਂ ਵਰਲਡ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ, ਤੁਸੀਂ ਤ੍ਰਿਫਲਾ ਲਿਖੋ 1, 2 ਐਂਡ 4 ਦਾ, ਉਹ ਆਪਣੀ ਕੰਪਨੀ ਦਾ ਆਉਂਦਾ।
ਓਕੇ। ਹੂੰ ਹੂੰ।
ਇਹ ਇੱਕ ਲੋਕਾਂ ਦਾ ਪਿਆਰ ਆ ਕਿ ਉਹਨੂੰ ਇੰਨਾ ਲੋਕ ਲੈ ਰਹੇ ਆ। ਅਤੇ ਦੂਸਰਾ ਇੱਕ ਆਪਣੀ ਹਲਦੀ ਆਉਂਦੀ ਆ, ਉਹ ਤੁਸੀਂ ਪੰਚਮ ਹਲਦੀ ਲਿਖੋ ਗੂਗਲ 'ਤੇ, ਤੁਸੀਂ ਇੱਕ ਕਿਸੇ ਵੀ ਬੈਠੇ ਲਿਖ ਲਓ, ਕਿਸੇ ਵੀ ਫੋਨ 'ਤੇ, ਕਿਸੇ ਜਿਹੜੇ ਬੰਦੇ ਨੂੰ ਕੋਈ ਗਿਆਨ ਹੀ ਨਹੀਂ ਉਹਨੂੰ ਕਹੋ ਵੀ ਆਪਣੇ ਫੋਨ 'ਚ ਗੂਗਲ ਲਿਖੀ ਜਰਾ ਪੰਚਮ ਹਲਦੀ, ਤਾਂ ਉੱਥੇ ਇੱਕ ਵੱਡੀ ਗੱਲ ਹੈ, ਇਹ ਵਾਲੀ ਆਊਗੀ ਜੀ ਪੰਚਮ ਹਲਦੀ, ਜਿਹੜੀ ਆਪਣੇ ਬਣੀ ਹੈ ਕੰਪਨੀ ਦੇ ਵਿੱਚ।
ਹਾਂ ਹਾਂ ਹਾਂ। ਹੂੰ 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 ਹੂੰ। ਪੰਚਮ ਹਲਦੀ, ਓਕੇ ਓਕੇ, ਠੀਕ। ਹਾਂ ਹਾਂ ਹਾਂ।
ਔਰ ਇਹ ਪੰਚਮ ਹਲਦੀ ਦਾ ਹੁਣ ਹਲਦੀ ਤਾਂ ਸਾਰੀ ਦੁਨੀਆ ਖਾ ਰਹੀ ਹੈ, ਜਨਮਾਂ ਤੋਂ ਖਾ ਰਹੇ ਹਾਂ ਆਪਾਂ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ।
ਇਹਦੇ ਵਿੱਚ ਕੀ ਖਾਸ ਹੈ ਚੀਮਾ ਸਾਹਿਬ ਹਲਦੀ ਦੇ ਵਿੱਚ ਕਿ ਇੱਕ ਤਾਂ ਕਾਲੀ ਹਲਦੀ ਪਾਈ ਗਈ ਆ, ਇੱਕ ਇਹਦੇ ਵਿੱਚ ਪੀਲੀ ਹਲਦੀ ਨਾਰਮਲ, ਤੇ ਇੱਕ ਇਹਦੇ 'ਚ ਅੰਬਾ ਹਲਦੀ, ਇੱਕ ਦਾਰੂ ਹਲਦੀ, ਹਾਂ ਪੰਜਵੀਂ ਪਾਈ ਗਈ 'ਚ ਜੰਗਲੀ ਹਲਦੀ।
ਹੂੰ ਹੂੰ। ਚਾਰ ਹਲਦੀਆਂ। ਓਕੇ।
ਜੰਗਲੀ ਹਲਦੀ ਜਿਹੜੀ ਆ ਉਹ ਇਨਸਾਨ ਦੀ ਬਾਡੀ ਦੇ ਵਿੱਚ ਆਰਏ ਫੈਕਟਰ ਨੂੰ ਕੰਟਰੋਲ ਕਰ ਦਿੰਦੀ ਆ, ਗਠੀਏ ਤੱਕ ਦੇ ਦਰਦ ਨੂੰ ਕੰਟਰੋਲ ਕਰਦੀ ਆ।
ਹੂੰ ਹੂੰ ਹੂੰ। Okay okay.
ਇਹਨੂੰ ਜੇ ਕੋਈ ਰੈਗੂਲਰ ਲੈ ਲੈਂਦਾ, ਜਿਵੇਂ ਮੰਨ ਲਓ ਦੁੱਧ 'ਚ ਪਾ ਕੇ ਅਸੀਂ ਕਹਿੰਦੇ ਹਾਂ ਕਿ ਰਾਤ ਨੂੰ ਜੇ ਅੱਧਾ ਚਮਚਾ ਇੱਕ ਗਲਾਸ ਦੁੱਧ 'ਚ ਗਰਮ ਗਰਮ ਦੇ ਵਿੱਚ ਘੋਲ ਕੇ ਪੀ ਲਓ।
ਹੂੰ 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 ਹੂੰ।
ਜੇ ਤੁਸੀਂ ਬਹੁਤ ਠੰਡੇ ਇਲਾਕੇ 'ਚੋਂ ਜਾਂ ਠੰਡ ਦੇ ਵਿੱਚ ਬੈਠੇ ਹੋ, ਬਹੁਤ ਜ਼ਿਆਦਾ ਠੰਡ ਪੈ ਰਹੀ ਹੈ, ਤਾਂ ਇਹਨੂੰ ਚਾਹ ਦੀ ਤਰ੍ਹਾਂ ਪਕਾ ਕੇ ਦੁੱਧ 'ਚ ਫਿਰ ਪੀ ਲਓ। ਅਤੇ ਇਹਦੇ 'ਚ ਤੁਸੀਂ ਗੁੜ ਪਾ ਸਕਦੇ ਹੋ, ਸ਼ੱਕਰ ਪਾ ਸਕਦੇ ਹੋ ਜਾਂ ਮਿਸ਼ਰੀ ਪਾ ਸਕਦੇ ਹੋ ਆਪਦੇ ਸਵਾਦ ਦੇ ਮੁਤਾਬਕ।
ਓਕੇ। ਹੂੰ ਹੂੰ ਹੂੰ।
ਤਾਂ ਇਹ ਜਿਹੜੀ ਪੰਚਮ ਹਲਦੀ ਹੈ ਨਾ ਜੀ, ਇਹ ਐ ਸਮਝ ਲਓ ਕਿ good for immunity and strength. ਜਿਹੜੇ ਬੱਚਿਆਂ ਦੀ ਹਾਈਟ ਨਹੀਂ ਬਣਦੀ, ਸਟਰੋਂਗ ਨਹੀਂ ਹੋ ਰਹੇ, ਉਹਨਾਂ ਦੀ ਹੱਡੀਆਂ ਕਮਜ਼ੋਰ ਰਹਿ ਰਹੀਆਂ ਨੇ ਜਾਂ ਮਸਲ ਕਮਜ਼ੋਰ ਨੇ, ਜਾਂ ਜਿਨ੍ਹਾਂ ਬਜ਼ੁਰਗਾਂ ਦੇ ਗੋਡਿਆਂ 'ਚ ਦਰਦ ਹੋਈ ਜਾਂਦਾ, ਮੋਢਿਆਂ 'ਚ ਦਰਦ ਹੋਈ ਜਾਂਦਾ, ਪੂਰੇ ਮਸਲ ਜਿਹਨੂੰ ਕਾਫ ਮਸਲ ਪੇਨ ਕਹਿੰਦੇ ਆ, ਲੱਤਾਂ ਦੀਆਂ ਪਿੰਜਣੀਆਂ 'ਚ ਬਹੁਤ ਦਰਦ ਹੁੰਦਾ, ਉਹਦੇ ਵਾਸਤੇ ਬਹੁਤ ਫਾਇਦੇਮੰਦ ਹੈ।
ਓਕੇ। ਹੂੰ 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 ਹੂੰ। ਓਕੇ। ਹੂੰ। ਪਿੰਜਣਿਆਂ 'ਚ ਪੇਨ ਹੁੰਦਾ, ਹਾਂ।
ਔਰ ਇਹਦਾ ਇੱਕ ਸਭ ਤੋਂ ਵੱਡਾ ਜਿਹੜਾ ਬੈਨੀਫਿਟ ਮੈਂ ਦੇਖਣ ਨੂੰ ਲਿਆ ਲੋਕਾਂ ਤੋਂ, ਉਹ ਲਿਆ ਕਿ ਜਿਹੜੇ ਕੈਂਸਰ ਦਾ ਵਾਇਰਸ ਹੈ ਉਹਦੇ 'ਚ ਬਹੁਤ ਕੰਮ ਕਰਦੀ ਹੈ।
ਹੂੰ
ਜਿਵੇਂ ਮੰਨ ਲਓ ਕਿਤੇ ਵੀ ਕੋਈ ਇਲਾਜ ਚੱਲ ਰਿਹਾ, ਕਿਸੇ ਦੀ ਕੋਈ ਕੀਮੋ ਹੋ ਰਹੀ ਹੈ, ਕੁਛ ਹੋ ਰਿਹਾ, ਉਹਨਾਂ ਨੇ ਜਦੋਂ ਇਹਨੂੰ ਵਿੱਚ ਐਡ ਕਰ ਲਿਆ ਤਾਂ ਪੇਸ਼ੈਂਟ ਦਾ ਰੰਗ ਰੂਪ ਹੀ ਚੇਂਜ ਹੋ ਜਾਂਦਾ, ਤਾਂ ਉਹਦੇ 'ਚ ਐਨਰਜੀ ਦਾ ਇਹ ਜਿਹੜਾ ਕੰਮ ਕਰਦੀ ਹੈ। ਚੀਮਾ ਸਾਹਿਬ, ਇਹ ਦੋ ਚੀਜ਼ਾਂ ਜਿਹੜੀਆਂ ਨੇ ਅਸੀਂ ਲੋਕਾਂ ਨੂੰ ਕਹਿੰਦੇ ਆ ਕਿ ਇੱਕ ਜਿਹੜਾ ਤ੍ਰਿਫਲਾ ਪਾਊਡਰ ਹੈ, ਇੱਕ ਪੰਚਮ ਹਲਦੀ ਜਿਹੜੀ ਆ, ਉਹ ਜਦ ਤੱਕ ਤੁਸੀਂ ਜੀਓ ਇਹਨੂੰ ਖਾਂਦੇ ਰਹਿਣਾ ਚਾਹੀਦਾ। ਇਹ ਇੱਕ ਬਹੁਤ ਮਤਲਬ ਬੈਨੀਫਿਟਡ ਹੈ ਬੱਚਿਆਂ ਵਾਸਤੇ, ਵੱਡਿਆਂ ਵਾਸਤੇ, ਲੇਡੀਜ਼ ਵਾਸਤੇ, ਜੈਂਟਸ ਵਾਸਤੇ, ਕੁੜੀਆਂ ਮੁੰਡਿਆਂ ਵਾਸਤੇ, ਸਾਰਿਆਂ ਲਈ ਬਹੁਤ ਫਾਇਦੇਮੰਦ।
ਨਹੀਂ, ਵਧੀਆ। ਅੱਛਾ, ਇੱਕ ਕੁਐਸਚਨ ਹੋਰ ਹੈ ਵੀ ਇੱਕ ਅੱਜ ਕੱਲ੍ਹ ਚਵਨਪ੍ਰਾਸ਼ ਦਾ ਬੜਾ ਰਿਵਾਜ ਹੈ, ਡਿਫਰੈਂਟ ਡਿਫਰੈਂਟ ਕੰਪਨੀਆਂ ਦੇ ਚਵਨਪ੍ਰਾਸ਼ ਚੱਲਦੇ ਪਏ ਆ, ਹਨਾ। ਹਰ ਇੱਕ ਕਹਿੰਦਾ, ਕੋਈ ਕਹਿੰਦਾ ਰਾਤ ਨੂੰ ਦੁੱਧ ਨਾਲ ਖਾ ਲਓ, ਕੋਈ ਕਹਿੰਦਾ ਸਵੇਰੇ ਖਾ ਲਓ, ਕੋਈ ਕਹਿੰਦਾ, ਇਹਦੇ ਬਾਰੇ ਵੀ ਕੁਝ ਦੱਸੋ ਵੀ ਚਵਨਪ੍ਰਾਸ਼ ਖਾਣਾ ਚਾਹੀਦਾ ਕਿ ਨਹੀਂ, ਜੇ ਖਾਣਾ ਚਾਹੀਦਾ ਕੀ ਬੈਨੀਫਿਟ ਨੇ?
ਜਿਹੜਾ ਚਵਨਪ੍ਰਾਸ਼ ਹੈ ਬਿਲਕੁਲ ਖਾਣਾ ਚਾਹੀਦਾ। ਚਵਨਪ੍ਰਾਸ਼ ਬਹੁਤ ਕੰਪਨੀਆਂ ਬਣਾਉਂਦੀਆਂ ਨੇ, ਪਰ ਚਵਨਪ੍ਰਾਸ਼ ਦੇ ਵਿੱਚ ਇੱਕ ਸਮੇਂ ਦੇ ਨਾਲ ਚੇਂਜ ਆਉਂਦੀ ਆ। ਇਹਦਾ ਨਾਂ ਚਵਨਪ੍ਰਾਸ਼ ਰੱਖਿਆ ਗਿਆ, ਇਹ ਚਵਨ ਰਿਸ਼ੀ ਹੋਏ ਨੇ। ਜਿਨ੍ਹਾਂ ਨੇ ਇਹਨੂੰ, ਉਹਨਾਂ ਦਾ ਨਾਮ ਗ੍ਰੰਥ ਦੇ ਵਿੱਚ ਮੈਂਸ਼ਨ ਹੈ ਚਵਨ ਰਿਸ਼ੀ ਜੀ ਦਾ। ਔਰ ਇਹ ਵੀ ਮੈਂਸ਼ਨ ਹੈ ਕਿ 54 ਜੜੀ ਬੂਟੀਆਂ ਪਈਆਂ ਸੀ ਉਹਦੇ ਵਿੱਚ, ਉੱਥੋਂ ਵੀ ਇਹਦਾ ਨਾਂ ਪਿਆ ਸੀ ਚਵਨਪ੍ਰਾਸ਼।
ਚਵਨਪ੍ਰਾਸ਼।
ਤੇ ਇਹ ਜਿਹੜਾ ਹੈਗਾ ਇਹਦੇ ਵਿੱਚ ਸਾਰੀਆਂ ਉਹ ਚੀਜ਼ਾਂ ਨੇ, ਇਹ ਵੀ ਇੱਕ ਰਸਾਇਣ ਹੈ, ਜਿਵੇਂ ਤ੍ਰਿਫਲ ਹੈ ਉਵੇਂ ਇਹ ਚਵਨਪ੍ਰਾਸ਼ ਇੱਕ ਰਸਾਇਣ ਹੈ। ਇਹ ਵੀ ਸਿਰਫ ਇੱਕ ਹੈਲਥ ਦੇ ਵਿੱਚ ਇਮਿਊਨਿਟੀ ਤੇ ਸਟੈਮਿਨੇ ਵਾਸਤੇ ਹੁੰਦਾ। ਹਰ ਮੌਸਮ 'ਚ ਜੇ ਆਪਾਂ ਖਾਣਾ ਤਾਂ ਇਹ ਖਾਇਆ ਜਾਂਦਾ ਆਂਵਲੇ ਵਾਲਾ। ਜਿਹ 'ਚ ਆਂਵਲੇ ਦੀ ਪਿੱਠੀ ਪੈਂਦੀ ਆ। ਹੁਣ ਅੱਜ ਦੇਖੋ ਆਪਾਂ ਇਸ ਪੋਡਕਾਸਟ ਦੇ ਥਰੂ ਇੱਕ ਲੋਕਾਂ ਨੂੰ ਜਾਣਕਾਰੀ ਦੇਣ 'ਚ ਸ਼ਾਇਦ ਕਾਮਯਾਬ ਹੋ ਜਾਈਏ, ਲੋਕ ਸਮਝ ਲੈਣ ਇਸ ਗੱਲ ਨੂੰ ਕਿ ਦੋ ਤਰ੍ਹਾਂ ਦਾ ਇਹ ਮਾਰਕੀਟ 'ਚ ਅਵੇਲੇਬਲ ਹੈ। ਇੱਕ ਤੇ ਪਿਓਰ, ਜਿਹਨੇ ਕਸਮ ਖਾਧੀ ਹੈ ਕੰਪਨੀ ਨੇ ਵੀ ਮੈਂ ਪਿਓਰ ਹੀ ਦੇਣਾ।
ਦੇਣਾ।
ਇੱਕ ਹੁੰਦਾ ਕਿ ਵਪਾਰ, ਬਿਜ਼ਨਸ ਕਰਨਾ, ਵੀ ਬਜ਼ੁਰਗ ਲੱਗੇ ਹੋਏ ਨੇ ਇਹਨਾਂ ਨੂੰ ਸਵਾਦ ਬਣਾ ਕੇ ਦੇਣਾ।
ਹੂੰ ਹੂੰ ਹੂੰ
ਸਵਾਦ ਜਿਹੜਾ ਹੈਗਾ ਉਹ ਤੁਸੀਂ ਜਦੋਂ ਖਾਓਗੇ ਤੁਹਾਡਾ ਜੀ ਕਰੀ ਜਾਊ ਵੀ ਹੋਰ ਖਾ ਲਈਏ।
ਹੋਰ ਖਾ ਲਈਏ।
ਜਿਹੜਾ ਪਿਓਰ ਹੈ ਉਹ ਪੂਰਾ ਉਹਦੇ ਚੋਂ ਤੁਹਾਨੂੰ ਸਵਾਦ ਆਊਗਾ ਹਰ ਇੱਕ ਜੜੀ ਬੂਟੀ ਦਾ ਤੇ ਆਂਵਲੇ ਦਾ। ਉਹ 'ਚ ਕੁਝ ਪਾ ਨਹੀਂ ਸਕਦੇ ਤੁਸੀਂ, ਨਾ ਚਾਸਨੀ ਨਾ ਕੁਝ ਹੋਰ।
ਉਹਨਾਂ ਦਾ ਆਪਣਾ ਫਲੇਵਰ ਹੁੰਦਾ,
ਉਹ ਆਪਦਾ ਫਲੇਵਰ ਹੋਊਗਾ, ਆਂਵਲੇ ਦੀ ਪਿੱਠੀ ਤੋਂ ਬਣੂਗਾ ਉਹ। ਜਿਹੜਾ ਦੂਸਰਾ ਸਵਾਦ ਬਣਦਾ ਉਹ ਸ਼ੱਕਰਕੰਦੀ ਤੋਂ ਬਣ ਜਾਂਦਾ।
ਅੱਛਾ, ਬੜਾ ਫਰਕ ਹੈ ਸ਼ੱਕਰਕੰਦੀ ਤੇ ਉਹਦੇ 'ਚ, ਆਂਵਲੇ 'ਚ, ਹਨਾ?
ਉਹ 5-600 ਰੁਪਏ ਦਾ ਮਿਲ ਜੂਗਾ।
ਹਾਂ ਹਾਂ ਹਾਂ
ਤੇ ਜਿਹੜਾ ਓਰੀਜਨਲ ਹੁੰਦਾ ਉਹ ਚਾਹੇ ਕੋਈ ਕੰਪਨੀ ਬਣਾਵੇ, ਜਿਵੇਂ ਹੁਣ ਸਾਡੀ ਕੰਪਨੀ ਨੇ ਬਣਾਇਆ, ਇਹ ਸਪੈਸ਼ਲੀ ਚਵਨਪ੍ਰਾਸ਼ ਐਕਸ਼ਨ ਪ੍ਰਾਸ਼ ਦੇ ਨਾਂ ਤੇ ਰੱਖਿਆ, XN ਪ੍ਰਾਸ਼। ਇਹਦੇ ਵਿੱਚ ਪੂਰੀਆਂ ਜੜੀ ਬੂਟੀਆਂ ਦਾ ਸਾਰਾ ਮੈਂਸ਼ਨ ਕੀਤਾ ਔਰ ਜਿਹਨੂੰ ਵੀ ਦਿੱਤਾ ਅੱਜ ਤੱਕ ਉਹਨੇ ਦੁਬਾਰਾ ਡਿਮਾਂਡ ਕੀਤੀ ਆ ਕਿ ਇਹ ਦੇ ਦਿਓ ਜੀ, ਬੱਚਿਆਂ ਲਈ ਵੀ ਵੱਡਿਆਂ ਲਈ ਵੀ ਫਾਇਦੇਮੰਦ ਆ।
ਜ਼ਿਕਰ ਹੈ।
ਚਵਨਪ੍ਰਾਸ਼ ਅਗਰ ਤੁਸੀਂ ਜੇ ਉੱਤੇ ਪੜ੍ਹੋ ਤੇ ਵਰਦਾਨ ਕੰਪਨੀ ਦਾ ਲਿਖਿਆ ਹੋਵੇ ਤਾਂ ਉਹ ਇੱਕ ਬੈਸਟ ਅਸੀਂ ਕਹਿ ਸਕਦੇ ਆ। ਬਾਕੀ ਸਾਨੂੰ ਪਤਾ ਨਹੀਂ, ਜਿੱਥੇ ਵਰਦਾਨ ਨਹੀਂ ਲਿਖਿਆ ਉਹਦਾ ਸਾਨੂੰ ਨਹੀਂ ਪਤਾ ਵੀ ਉਹ ਕੀ ਪਾਇਆ, ਪਰ ਇੰਨਾ ਜ਼ਰੂਰ ਮੈਂ ਦੱਸ ਦਿੰਦਾ ਕਿ ਜੀਭ ਤੇ ਰੱਖਦੇ ਹੀ ਪਤਾ ਲੱਗ ਜਾਂਦਾ ਕਿ ਇਹ ਚੀਜ਼ ਸ਼ੁੱਧ ਹੈ, ਪਿਓਰ ਹੈ। ਔਰ ਜੇ ਤੁਸੀਂ ਕਿਤੇ ਆਪਣੇ ਬੱਚਿਆਂ ਨੂੰ ਦੇਣਾ ਸ਼ੁਰੂ ਕਰੋ ਇਹ, ਚੀਮਾ ਸਾਹਿਬ, ਜਿਵੇਂ ਛੋਟੇ ਬੱਚਿਆਂ ਨੂੰ ਅਸੀਂ ਕਹਿੰਦੇ ਆ ਨਾ, ਜਿਹੜੇ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਦੀ ਜਿਹੜੀ ਦਿਮਾਗ ਦੀ ਸ਼ਕਤੀ ਕਮਜ਼ੋਰ ਹੈ, ਸਰੀਰ ਜਿਵੇਂ ਸਾਹ ਚੜ ਜਾਂਦਾ, ਮਾੜਾ ਜਿਹਾ ਭੱਜ ਲੈਣ, ਕੋਈ ਪੈਨ ਕੱਢ ਕੇ ਭੱਜ ਲੈ ਤੇ ਮਗਰ ਨਹੀਂ ਭੱਜ ਸਕਦੇ ਅੱਜ ਕੱਲ੍ਹ ਨਿਆਣੇ।
ਹਾਂ, ਨਹੀਂ ਭੱਜ।
ਮਤਲਬ ਉਹ ਜਿਹੜੇ ਬੱਚਿਆਂ ਨੂੰ ਸਾਹ ਚੜ ਜਾਂਦਾ ਉਮਰ ਤੋਂ ਪਹਿਲਾਂ ਹੀ, ਐਨਕਾਂ ਐਡੇ ਐਡੇ ਮੋਟੇ ਸ਼ੀਸ਼ੇ ਲੱਗ ਜਾਂਦੇ ਆ, ਉਹਨਾਂ ਨੂੰ ਜੇ ਇਹ ਚਵਨਪ੍ਰਾਸ਼ ਡੇਲੀ ਖਾਣ ਦੀ ਆਦਤ ਪਾਈ ਜਾਵੇ, ਨਾਲ ਇੱਕ ਚੁਟਕੀ ਹਲਦੀ ਦੀ ਖਾਣ ਦੀ ਆਦਤ ਪਾਈ ਜਾਵੇ, ਇੱਕ ਚੁਟਕੀ ਤ੍ਰਿਫਲਾ ਚੂਰਨ ਦੀ ਖਾਣ ਦੀ ਆਦਤ ਪਾਈ ਜਾਵੇ, ਮੇਰੀ ਗੱਲ ਤੁਸੀਂ ਨੋਟ ਕਰ ਲਓ ਕਿ ਉਹ ਬੱਚਾ ਜਿਹੜਾ ਹੈਗਾ ਉਹ ਬੜਾ ਹੋ ਕੇ ਕਹੂਗਾ ਕਿ ਬਾਪੂ, ਤੂੰ ਮੇਰੇ ਲਈ ਹੋਰ ਕੁਝ ਕੀਤਾ ਕਿ ਨਹੀਂ ਕੀਤਾ ਮੈਨੂੰ ਨਹੀਂ ਪਤਾ, ਪਰ ਆਹ ਤਾਂ ਬਹੁਤ ਵਧੀਆ ਕੰਮ ਕੀਤਾ ਮੇਰੇ ਲਈ, ਕਿਉਂਕਿ ਉਹਨੂੰ ਵੱਡੇ ਹੋ ਕੇ ਸਮਝ ਆਉਣੀ ਹੈ ਇਸ ਚੀਜ਼ ਦੀ ਵੀ ਇਹ ਕੀ ਮੇਰੇ ਲਈ ਤੂੰ ਕਰਤਾ, ਕਿਉਂਕਿ ਇਹਨੇ ਸਿਹਤ ਹਿੱਲਣ ਨਹੀਂ ਦੇਣੀ, ਨਾ ਪੇਟ ਖਰਾਬ ਹੋਣਾ, ਨਾ ਦਿਮਾਗ ਖਰਾਬ ਹੋਣਾ, ਨਾ ਦਿਮਾਗ ਕਮਜ਼ੋਰ ਹੋਣਾ।
ਕਮਜ਼ੋਰ ਹੋਣਾ।
ਇਹ ਸਭ ਤੋਂ ਵਧੀਆ ਚੀਜ਼ਾਂ ਨੇ, ਇਹ ਰਸਾਇਣ ਨੇ ਜਿਹੜੀ ਤੁਸੀਂ ਗੱਲ ਕੀਤੀ ਹੈ ਤਿੰਨੇ।
ਇਹੀ ਗੱਲ ਆ ਵੀ ਇਹ ਆਯੁਰਵੇਦ ਹੈ, ਜਿਹੜੀਆਂ ਚੀਜ਼ਾਂ ਨੇ ਸਾਡੇ ਆਲੇ ਦੁਆਲੇ ਪਈਆਂ ਨੇ। ਤੇ ਗੋਇਲ ਸਾਹਿਬ ਨੇ ਇਕੱਠੀਆਂ ਕੀਤੀਆਂ, ਸਮੇਟਿਆ, ਇੱਕ ਚੀਜ਼ ਬਣਾਈ ਹੈ। ਤੁਹਾਨੂੰ ਇਹ ਚੀਜ਼ ਪੋਡਕਾਸਟ ਵੇਖੋਗੇ, ਚੀਜ਼ਾਂ ਖਾਓਗੇ, ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ। ਅੱਖਾਂ ਤੋਂ ਯਾਦ ਆਇਆ ਸੱਚ, ਆਈ ਡ੍ਰੌਪਸ ਵੀ ਮੈਨੂੰ ਸਾਹਮਣੇ ਪਈਆਂ ਦਿਸ ਰਹੀਆਂ ਨੇ ਤੁਹਾਡੀਆਂ, ਹਨਾ? ਸੋ ਆਈਜ਼ ਦਾ ਇੱਕ ਹੈਗਾ ਕਿ ਕਹਿੰਦੇ ਅੱਖਾਂ ਗਈਆਂ ਜਹਾਨ ਗਿਆ, ਠੀਕ ਹੈ। ਜੇ ਸਾਡੀਆਂ ਅੱਖਾਂ ਹੀ ਚਲੀਆਂ ਗਈਆਂ ਤਾਂ ਉਹ ਤੋਂ ਬਿਨਾਂ ਅਸੀਂ ਕਿਸੇ ਕੰਮ ਦੇ ਹੈ ਨਹੀਂ, ਨਾ ਰੰਗ ਕੰਮ ਦੇ, ਨਾ ਬਾਰਿਸ਼ਾਂ ਕੰਮ ਦੀਆਂ, ਨਾ ਢੰਗ ਕੰਮ ਦੇ, ਨਾ ਹੁਸਨ ਕੰਮ ਦਾ, ਨਾ ਕੱਪੜੇ ਕੰਮ ਦੇ। ਤੇ ਮੈਨੂੰ ਤੁਹਾਡੀ ਆਈ ਡ੍ਰੌਪਸ ਜਿਹੜੀ ਸਾਹਮਣੇ ਦਿਖਦੀ ਹੈ, ਮੈਂ ਬੜਾ ਕਿਊਰੀਅਸ ਹੈ ਇਹਦੇ ਲਈ, ਇਹਦੇ ਬਾਰੇ ਵੀ ਕੋਈ ਚਾਨਣਾ ਪਾ ਹੀ ਦਿਓ।
ਇਹ ਨਿਰਾਲਾ ਆਈ ਡ੍ਰੌਪ ਹੈ ਜੀ, ਆਮ ਦੁਨੀਆ ਇਹਨੂੰ ਜਾਣਦੀ ਆ।
ਹੂੰ ਹੂੰ
ਇਹ ਅਸੀਂ ਬਣਾਇਆ ਸੀਗਾ ਸਿਰਫ ਉਹਦੇ ਲਈ ਜਿਹੜੇ ਲੋਕੀ ਜਿਵੇਂ ਸਵੇਰ ਤੋਂ ਰਾਤ ਤੱਕ ਬਾਈਕ ਤੇ ਘੁੰਮਦੇ ਆ, ਜਾਂ ਜਿਵੇਂ ਤੁਸੀਂ ਆਰਟਿਸਟ ਲੋਕ ਲਾਈਟਾਂ ਫੇਸ ਕਰਦੇ ਹੋ ਤੁਸੀਂ, ਤੇ ਹੁਣ ਚਲੋ ਆਰਟਿਸਟ ਨੇ ਤਾਂ ਕਰਨੀ ਹੀ ਕਰਨੀ ਆ, ਹੁਣ ਜਿਹੜਾ ਬੰਦਾ ਗੱਡੀ ਚਲਾ ਰਿਹਾ, ਚੰਡੀਗੜ੍ਹ ਤੋਂ ਅੰਮ੍ਰਿਤਸਰ ਜਾਣਾ, ਰਾਤ ਦਾ ਸਫ਼ਰ, ਲਾਈਟਾਂ ਹੀ ਲਾਈਟਾਂ ਅੱਖਾਂ 'ਚ ਪੈਂਦੀਆਂ ਨੇ। ਹੋਰ ਕਈ ਕਾਰਨ ਹੁੰਦੇ ਨੇ ਕਿ ਅੱਖਾਂ ਦੇ ਵਿੱਚ ਥਕਾਵਟ ਹੁੰਦੀ ਹੈ।
ਹਾਂ, ਬੰਦਾ ਟਾਇਰਡ ਹੋ ਜਾਂਦਾ, ਮੇਰਾ ਵੀ ਸ਼ਾਮ ਤੱਕ ਹੋ ਜਾਂਦਾ, ਅੱਖਾਂ 'ਚ ਖੁਰਕ ਜੀ ਹੋਣ ਲੱਗ ਜਾਂਦੀ ਹੈ, ਅਗਲਾ ਕਹਿੰਦਾ ਕੀ ਹੋ ਗਿਆ, ਥੱਕਿਆ ਬਾਡੀ ਠੀਕ ਹੁੰਦੀ ਹੈ ਪਰ ਅੱਖਾਂ ਥੱਕੀਆਂ ਲੱਗਦੀਆਂ।
ਕੀ ਹੋ ਗਿਆ, ਥੱਕਿਆ ਹੋਇਆ। ਹਾਂ, ਤੇ ਜਿਵੇਂ ਗੱਡੀ ਚਲਾਉਂਦੇ ਚਲਾਉਂਦੇ ਨੀਂਦ ਆਉਣ ਲੱਗ ਜਾਂਦੀ ਹੈ, ਝੋਲੇ ਆਉਣ ਲੱਗ ਜਾਂਦੇ ਆ, ਉਹਨਾਂ ਨੂੰ ਅਸੀਂ ਦਿੱਤਾ ਵੀ ਇਹਨੂੰ ਗੱਡੀ 'ਚ ਰੱਖੋ ਆਪਦੇ, ਜਦੋਂ ਨੀਂਦ ਆਵੇ ਅੱਖ 'ਚ ਪਾ ਲਓ। ਮੈਂ ਕਹਿਣਾ 500 ਕਿਲੋਮੀਟਰ ਤੱਕ ਨੀਂਦ ਅੱਖ ਨਹੀਂ ਲੱਗਦੀ। ਇਹ ਨਿਰਾਲਾ ਆਈ ਡ੍ਰੌਪ ਇਸ ਲਈ ਬਣਿਆ ਕਿ ਅੱਖਾਂ ਨੂੰ ਤਾਂ ਇਹਨੇ ਸਾਫ਼ ਕਰਨਾ ਹੀ ਕਰਨਾ, ਔਰ ਨਾਲ ਨਾਲ ਇਹ ਬ੍ਰੇਨ ਦੀਆਂ ਨਰਵ ਸਿਸਟਮ ਨੂੰ ਖੋਲ ਦਿੰਦਾ ਹੈ, ਜਿਹੜੇ ਸਾਡੇ ਬ੍ਰੇਨ ਦੇ ਸੈੱਲ ਨੇ ਉਹਨਾਂ ਨੂੰ ਐਕਟਿਵ ਕਰਦਾ ਹੈ।
ਹਾਂ ਹਾਂ